ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੀਸਰਾ ਸ਼ਾਨਦਾਰ ਕਬੱਡੀ ਕੱਪ vlog ਆਪ ਜੀ ਦੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ।
ਇੱਕ ਵਾਰ ਤਾੜੀ ਮਾਰ ਦਿਓ।
ਵੱਡੀ ਸਾਰੀ ਤਾੜੀ ਮਾਰ ਦਿਓ। ਬਲਵੰਤ ਸਿੰਘ ਜੀ ਰਾਜ ਸਾਹਿਬ, ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੇ ਵੀਰਾਂ ਦਾ। ਬਲਵੰਤ ਸਿੰਘ ਜੀ ਰਾਜ ਸਾਹਿਬ ਤੇ ਨਾਲ ਰਾਣਾ ਸਿੰਘ ਜੀ ਗਿੱਲ ਸਾਹਿਬ, ਬਹੁਤ ਬੜਾ ਧੰਨਵਾਦ ਹੈ। ਸ਼ਨੀ ਮੁੰਡਾ ਫੇਰ ਰੇਡ ਪਾਉਣ ਦੇ ਲਈ ਵਧਿਆ।
ਲੋ ਬੱਚੀ ਆ ਗਿਆ ਜਸਪਾਈ ਧਰਤੀ ਦਾ, ਇਹ ਵੀ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਆ, ਆਉਣ ਵਾਲਾ ਵੱਡਾ ਸਟਾਰ। ਕਬੱਡੀ ਪਚੱਤਰ ਕਿਲੋ ਦਾ ਫਾਈਨਲ ਖੇਡਿਆ ਜਾ ਰਿਹਾ ਆ। ਬੱਚੀ ਆ ਜਿਹਨੇ ਹੁਣ ਰੇਡ ਪਾਈ ਆ, ਰਾਮਪੁਰਾ ਫੂਲ ਦੀ ਧਰਤੀ ਆ, ਇਹਨੂੰ ਦੁਨੀਆ ਮਰੀਕ ਕਹਿੰਦੀ ਆ। ਇਹ ਰਾਮਪੁਰੇ ਫੂਲ ਤੋਂ ਚੱਲ ਕੇ ਅੱਜ ludhiana ਜ਼ਿਲ੍ਹੇ ਦੇ ਵਿੱਚ ਸੰਗਰੂਰ ਦੀ ਧਰਤੀ ਤੇ ਖੇਡਣ ਆਇਆ ਆ। ਪਚੱਤਰ ਕਿਲੋ ਦਾ ਫਾਈਨਲ ਚੱਲ ਰਿਹਾ, ਸੇਵਕ ਦੀ ਕਬੱਡੀ ਤੇ ਬੋਲ ਵੱਡੇ ਵੀਰ ਦੇ।
ਲਓ ਸਾਹਮਣੇ ਕਹਿੰਦੇ ਮੁੰਡਾ ਫੇਰ ਰੇਡ ਪਾ ਰਿਹਾ ਹੈ। ਕਬੱਡੀ ਪੈ ਰਹੀ ਹੈ, ਪਚੱਤਰ ਕਿਲੋ ਦਾ ਫਾਈਨਲ ਮੁਕਾਬਲਾ ਚੱਲ ਰਿਹਾ ਹੈ। ਵੱਡੇ ਇਨਾਮ ਹੈ, ਜਿੱਥੇ ਕਹਿੰਦੇ ਵੀ ਇਕਵੰਜਾ ਹਜ਼ਾਰ, ਪੈਂਤੀ ਹਜ਼ਾਰ ਦੇ ਵੱਡੇ ਪ੍ਰਾਈਜ਼ ਹੈ। ਪਚੱਤਰ ਦਾ ਆਹ ਇਨਾਮ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। sangowal ਦੇ ਵਿੱਚ ਚੋਟੀ ਦੇ ਮੁਕਾਬਲੇ ਆ, ਵੱਡੇ ਇਨਾਮ ਹੈ ਪਚੱਤਰ ਦੇ, ਔਰ ਜਿਹੜੇ ਭਰਾਵਾਂ ਨੇ ਰੱਖੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਕਬੱਡੀ ਫੇਰ ਤੇ ਗੋਲ ਛੋਟੇ ਵੀਰ ਦੇ ਹੋਏ।
ਲੋ ਗੋਟੋ ਕਬੱਡੀ ਪਾ ਰਿਹਾ, ਜਿਸ ਲਈ ਧਰਤੀ ਆ, ਜਾਫੀ ਚਾਰ ਨੇ, ਚੱਲ ਨੇ ਚਰੇ ਤਿਆਰ ਨੇ। ਮੇਲਾ ਹੈ ਪੂਰੇ ਚੋਟੀ ਦਾ, ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ, ਦੁਨੀਆ ਪੈਂਦੀ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਲਿਖਦਾ ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਲਾ ਲੱਗਦਾ ਕੋਕੇ ਜੜ ਜੜ ਕੇ। ਅਗਲੀ ਰੇਡ।
ਲਓ ਜੀ, ਜਗਰਾਜ ਸਿੰਘ ਰਾਜੂ ਵੱਲੋਂ ਜੇਤੂ ਟੀਮ ਨੂੰ ਪੰਜ ਸੌ ਰੁਪਇਆ ਆ ਗਿਆ, ਜਿਹੜੀ ਟੀਮ ਇਹਨਾਂ ਦੇ ਵਿੱਚੋਂ ਜਿੱਤੂਗੀ, ਤੇ ਪੰਜ ਸੌ ਰੁਪਇਆ ਭਰਪੂਰ ਸਿੰਘ ਟੋਨੀ ਯੂ ਐਸ ਏ ਵਾਲੇ ਉਹਨਾਂ ਵੱਲੋਂ ਆ ਗਿਆ।
ਬਹੁਤ
ਜੋ ਦਵਿੰਦਰ ਬਾਈ ਉਹਨਾਂ ਦੇ ਦੋਸਤ ਨੇ, ਉਹਨਾਂ ਦੇ ਮਿੱਤਰ ਨੇ, ਪੰਜ ਸੌ ਰੁਪਇਆ ਉਹਨਾਂ ਦੇ ਵੱਲੋਂ ਆ ਗਿਆ। ਮੈਂ ਬੂਟੇ ਨੇ ਬਹੁਤ ਹੀ ਸੋਹਣੀ ਕੋਸ਼ਿਸ਼ ਕੀਤੀ ਸੀ।
ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰ ਪੈਸੇ ਲਾ ਰਹੇ ਨੇ, ਉਹਨਾਂ ਦਾ ਧੰਨਵਾਦ ਕਰਦੇ ਆ। ਇਹ ਕਬੱਡੀ ਦੀ ਬਚੀ ਆ ਗਿਆ ਜਿਸ
ਆਓ ਸਾਹਮਣੇ ਬੱਜੀ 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 ਬੂਟਿਆ ਜੱਫੇ, ਬੱਚੀ ਕੰਮੇ ਵਾਲੀਆਂ ਬੱਚੀ, ਉਹ ਵੀ ਕਹਿੰਦਾ ਵੱਡੇ ਵੱਲ ਹੋਇਆ, ਪਰ ਸਾਹਮਣੇ Kabaddi Kabaddi. ਆਓ ਬੱਚੀ ਨੂੰ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਲਓ ਸਾਹਮਣੇ ਬੱਚੀ ਬੱਚੀ Kabaddi Kabaddi ਕਰਦਾ ਹੋਇਆ ਖੇਡ ਦੇ ਮੈਦਾਨ ਅੰਦਰ ਚੋਟੀ ਦੇ ਮੁਕਾਬਲੇ ਹੋਏ। sangowal ਦੀ ਧਰਤੀ ਹੈ, ਅੰਤਮ ਪਲਾਂ ਦੇ ਵਿੱਚ ਜਿਹੜੇ ਮੁਕਾਬਲੇ ਚੱਲ ਰਹੇ ਹੈ। ਇਸ ਤੋਂ ਬਾਅਦ ਫਾਈਨਲ ਮੁਕਾਬਲਾ ਖੇਡਿਆ ਜਾਵੇਗਾ। ਆ ਪਝੱਤਰ ਦਾ ਜਿਹੜਾ ਫਾਈਨਲ ਮੈਚ ਚੱਲ ਰਿਹਾ ਹੈ। Kabaddi ਬੱਚੀ ਭੱਜ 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 ਬਾਣ ਮਿੱਤਰਾ, ਅੱਜ ਟੱਕਰੇ ਨੇ ਹਾਰੀਆਂ ਨੂੰ।
ਹਾਰ ਮਿੱਤਰਾ।
ਹੈਲੋ।
ਉਧਰ ਕਹਿੰਦੇ ਪੰਜ ਸੌ ਰੁਪਇਆ ਜਸਕਰਨਪ੍ਰੀਤ ਸਿੰਘ ਕੈਨੇਡਾ ਤੇ ਇੰਦਰਪ੍ਰੀਤ ਸਿੰਘ ਕੈਨੇਡਾ ਵੱਲੋਂ, ਪੰਜ ਸੌ ਰੁਪਇਆ ਬਲਵਿੰਦਰ ਸਿੰਘ ਕਾਕਾ ਜੀ ਉਹਨਾਂ ਵੱਲੋਂ, ਪੰਜ ਸੌ ਰੁਪਇਆ ਸਰਦਾਰ ਸਿੰਗਾਰਾ ਸਿੰਘ ਜੀ ਉਹਨਾਂ ਵੱਲੋਂ। ਵੱਡੇ ਮਾਨ ਸਨਮਾਨ ਹੋ ਰਹੇ ਨੇ ਖਿਡਾਰੀਆਂ ਦੇ।
ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਬਾਈ ਜੀ ਪੈਸੇ ਲਾਏ ਨੇ ਉਹਨਾਂ ਦਾ ਧੰਨਵਾਦ ਕਰਦੇ ਆ। ਲੋ ਅਗਲੀ ਰੇਡ ਦੋਨੋਂ ਪਾਰਿਆ ਪੈਂਦੀਆਂ ਕਬੱਡੀਆਂ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ।
ਲਓ ਸਾਹਮਣੇ Kabaddi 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 ਕਰਦਾ ਹੋਇਆ ਮੁੰਡਾ ਪੰਮੀ ਗੋਲੇ ਵਾਲੀਆ ਕੈਨੇਡਾ। ਵਿਸ਼ੇਸ਼ ਤੌਰ ਤੇ ਧੰਨਵਾਦ ਉਸ ਭਰਾ ਦਾ ਵੀ ਵੱਡੀ ਮੁਬਾਰਕਬਾਦ ਅੱਜ ਦੇ ਇਸ ਟੂਰਨਾਮੈਂਟ ਦੇ ਲਈ। ਪੰਮੀ ਗੋਲੇ ਵਾਲੀਆ ਰਹਿੰਦਾ ਵਿੱਚ ਕੈਨੇਡਾ ਦੇ ਵੱਡਾ ਖੇਡ ਪ੍ਰਮੋਟਰ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। Kabaddi ਫੇਰ ਪੈ ਰਹੀ ਹੈ, ਫਾਈਨਲ ਦੀਆਂ ਟੀਮਾਂ ਵੀ ਜਲਦੀ ਆ ਜਾਣ। Kabaddi Kabaddi ਫੇਰ ਗਰਾਊਂਡ ਦੇ ਵਿੱਚ।
ਲੋ ਕਹਿੰਦੇ ਚਾਰ ਹਜ਼ਾਰ ਰੁਪਇਆ ਲੱਗ ਚੁੱਕਿਆ ਜੇਤੂ ਟੀਮ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋਨੂ ਗਿੱਲ ਕੈਨੇਡਾ, ਭਰਪੂਰ ਸਿੰਘ ਟੋਨੀ, ਸਰਦਾਰ ਜੀਵਨ ਸਿੰਘ sangowal, ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ, ਉਹਨਾਂ ਦੇ ਨਾਲ ਬਲਰਾਜ ਸਿੰਘ ਸੋਨੂ।
ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜੱਫੇ ਲਾਏ ਨੇ ਉਹ ਇੱਧਰ ਸੁੱਖੀ ਜਸਣ ਵਾਲਾ ਕਰਦਾ ਟਰਾਈ ਤੇ ਪੁਆਇੰਟ ਅਜੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਬਾਈ ਜੀ
ਪੰਜ ਸੌ ਰੁਪਇਆ ਮਨਜੀਤ ਸਿੰਘ ਬਿੱਲਾ, ਪੰਜ ਸੌ ਰੁਪਇਆ ਸਾਡੇ ਗੁਰਪ੍ਰੀਤ ਸਿੰਘ ਗੁਰੀ ਜੋ ਮਿਸਤਰੀ ਨੇ, ਪੰਜ ਹਜ਼ਾਰ ਰੁਪਇਆ ਆ ਗਿਆ ਜੇਤੂ ਟੀਮ ਲਈ।
ਬਹੁਤ ਬਹੁਤ ਧੰਨਵਾਦ ਜੀ। ਪੰਜ ਹਜ਼ਾਰ ਦਿੱਤਾ ਜਾਣਾ ਜੇਤੂ ਟੀਮ ਨੂੰ। ਸਰਪੰਚ ਸਾਹਿਬ, ਤੁਹਾਨੂੰ ਮੁਬਾਰਕਬਾਦ ਹੈ, ਮੇਲਾ ਤੁਹਾਡਾ ਐਨ ਸਫਲ ਹੋ ਗਿਆ ਬਾਬੇ ਦੀ ਕਿਰਪਾ ਨਾਲ।
ਮੇਰਾ ਵੀਰ ਖਿਡਾਰੀ ਪੁੱਛ ਕੇ ਗਿਆ ਸੀ ਕਿ ਆਹ ਟੀਮ ਦੇ ਜੇਤੂ ਮਾਨ ਸਨਮਾਨ ਕੀਤਾ ਜਾਊਗਾ ਕਿ ਨਹੀਂ। ਪੰਜ ਹਜ਼ਾਰ ਰੁਪਇਆ ਜੇਤੂ ਟੀਮ ਲਈ ਆ ਚੁੱਕਿਆ ਸੋਨੂ ਗਿੱਲ ਕੈਨੇਡਾ ਵੱਲੋਂ, ਭਰਪੂਰ ਸਿੰਘ ਟੋਨੀ ਯੂ ਐਸ ਏ ਉਹਨਾਂ ਵੱਲੋਂ, ਸਿੰਗਾਰਾ ਸਿੰਘ ਜੀ ਕੂਕੇ ਉਹਨਾਂ ਵੱਲੋਂ, ਬਲਵਿੰਦਰ ਸਿੰਘ ਜੀ ਕਾਕਾ ਉਹਨਾਂ ਵੱਲੋਂ, ਬਹਾਦਰ ਸਿੰਘ ਦੇ ਜੋ ਸੁਪੁੱਤਰ ਨੇ ਜਸਕਰਨਪ੍ਰੀਤ ਸਿੰਘ ਗਿੱਲ, ਇੰਦਰਪ੍ਰੀਤ ਸਿੰਘ ਗਿੱਲ ਉਹਨਾਂ ਵੱਲੋਂ ਤੇ ਸਾਡੇ ਸਨਮਾਨਯੋਗ ਜੀਵਨ ਜੀਵਨ ਸਿੰਘ sangowal ਉਹਨਾਂ ਵੱਲੋਂ, ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਅਤੇ ਬਲਰਾਜ ਸਿੰਘ ਸੋਨੂ ਉਹਨਾਂ ਵੱਲੋਂ। ਲੈ ਵੀ ਦੇਖਦੇ ਹਾਂ ਹੁਣ ਕਿਹਦੀ ਵਾਰੀ ਆ, ਕਿਹੜਾ ਜੇਬ ਢਿੱਲੀ ਕਰਦਾ।
ਲਓ ਸਾਹਮਣੇ ਕਿਹੜੇ ਵੱਡੇ ਮਾਨ ਸਨਮਾਨ ਕਰਦਾ, ਬੱਚੀ ਰੇਡ ਪਾ ਰਿਹਾ। ਇੱਕ ਗੱਲ ਮੰਨਣੀ ਪੈਣੀ ਹੈ ਕਲੱਬ ਵਾਲਿਓ, ਵੀ ਅਕਸਰ ਦੇਖੀਦਾ ਵੀ ਸੈਮੀ ਤੇ ਫਾਈਨਲ ਤੇ ਕੱਲਾ ਜਾਲ ਹੀ ਰਹਿ ਜਾਂਦਾ ਹੈ। ਪਰ ਆਹ ਦੇਖੋ ਵੀ ਦਰਸ਼ਕ ਵੀਰ ਇੱਕ ਨਹੀਂ ਗਿਆ ਬਾਈ ਗੁਰਮੁਖ, ਜਿੰਨੇ ਵੀ ਸੁਬਾਹ ਤੋਂ ਲੈ ਕੇ ਬਾਈ ਜੀਵਨ ਸਿੰਘ ਜੀ, ਜਿੰਨੇ ਦਰਸ਼ਕ ਸੁਬਾਹ ਪੁੱਜੇ ਸੀਗੇ ਓਨੇ ਹੀ ਖੜੇ ਆ। ਤੁਹਾਡਾ ਮੇਲਾ ਸਫਲ ਹੈ। ਜੇ ਦਰਸ਼ਕ ਵੀਰ ਖੁਸ਼ ਹੈ ਫੇਰ ਹੀ ਮੇਲਾ ਸਫਲ ਹੁੰਦਾ ਹੈ।
ਵਾਹ ਬਈ ਵਾਹ, ਧੰਨਵਾਦ ਸਾਰੇ ਜਿੰਨੇ ਵੀ ਸਤਿਕਾਰਯੋਗ ਨੇ। ਸਰਪੰਚ ਜੀ ਦੇ ਛੋਟੇ ਭਰਾ ਵੱਲੋਂ ਪਵਿੱਤਰ ਘੋੜਾ ਦੀਆਂ ਪੰਜ ਸੌ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਗਿਆ।
ਉਧਰ ਕਹਿੰਦੇ ਦਵਿੰਦਰ ਗਿੱਲ ਕੈਨੇਡਾ, ਸਾਡੇ ਦਵਿੰਦਰ ਬਾਈ ਦੇ ਸੁਪੁੱਤਰ, ਪੰਜ ਸੌ ਰੁਪਇਆ ਉਹਨਾਂ ਵੱਲੋਂ ਆ ਗਿਆ।
ਬਹੁਤ ਬਹੁਤ ਧੰਨਵਾਦ ਜੀ। ਲੋ ਅਜੇ ਪਠਾਣਾ ਵਾਲਾ Kabaddi ਵਾਲਿਆ
ਸਾਡਾ ਯੁਵਰਾਜ ਸਿੰਘ ਰਾਜੂ ਪੰਜ ਸੌ ਰੁਪਇਆ, ਯੁਵਰਾਜ ਸਿੰਘ ਰਾਜੂ ਉਹਨਾਂ ਵੱਲੋਂ ਵੀ ਆਇਆ। ਵੱਡੇ ਸਹਿਯੋਗ ਨੇ। ਦਰਸ਼ਕੋ, ਜੇ ਆਨੰਦ ਆਉਂਦਾ ਮਾਰ ਦਿਓ ਤਾੜੀਆਂ।
ਤਾੜੀਆਂ ਮਾਰਦਾ ਜੀ। ਐਨ ਮੇਲਾ ਪੂਰਾ ਚੋਟੀ ਦਾ ਚੱਲਦਾ। ਕਰੇ ਜੇ ਕੋਈ ਚਲਾਕੀਆਂ ਸਾਥੋਂ ਜਰਿਆ ਨਹੀਂ ਜਾਂਦਾ। ਮਤਲਬ ਕੱਢਣ ਲਈ ਬਾਈ ਬਾਈ ਕਰਿਆ ਨਹੀਂ ਜਾਂਦਾ। ਮਤਲਬ ਕੱਢਣ ਲਈ ਬਾਈ ਬਾਈ ਕਰਿਆ ਹੀ ਨਹੀਂ ਜਾਂਦਾ। ਉਧਰ ਸਰਪੰਚ ਸਾਹਿਬ ਜੀ ਦੇ ਛੋਟੇ ਭਰਾ ਵੱਲੋਂ
ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਤਾਰ ਜੋ Kabaddi ਕੋਚ ਨੇ, ਉਹਨਾਂ ਵੱਲੋਂ ਵੀ ਇੱਕ ਸੌ ਰੁਪਏ ਦਾ ਮਾਨ ਸਨਮਾਨ ਜੇਤੂ ਟੀਮ ਲਈ ਆਇਆ।
ਵੱਡੇ ਮਾਨ ਸਨਮਾਨ ਗੁਰਖਪਲ ਭਾਈ, ਮਾਫੀ ਚਾਹੁੰਦੇ ਆ, ਮੈਚ ਜਿਹੜਾ ਸਮਾਪਤ ਹੋ ਗਿਆ। ਬਹੁਤ ਚੋਟੀ ਦਾ ਮੁਕਾਬਲਾ ਹੋਇਆ। ਦਸ ਕਿਲੋ ਦੇ ਮੈਚ ਦਾ ਸਵਾਦ ਆਇਆ। ਭਰਾ ਬਣ ਕੇ ਵੱਡੀ ਸਾਰੀ ਤਾੜੀ ਮਾਰ ਦੋ ਯਾਰ।
ਤਾੜੀ ਮਾਰ ਦੋ ਬਾਈ ਜੇ ਮੈਚ ਦਾ ਸਵਾਦ ਆਇਆ।
ਲੈ ਵੀ ਜਿਹੜੀ ਟੀਮ ਜੇਤੂ ਆ, ਛਪੰਜਾ ਸੌ ਰੁਪਏ ਜਨਾਬ ਨੇ, ਨਾਲੇ ਉਹ ਟੀਮ ਗਰਾਊਂਡ ਦੇ ਵਿੱਚ ਰਹੇ, ਉਹ
Kabaddi.
ਵਾਹ ਜੀ ਵਾਹ, ਕੀ ਬਾਤ ਹੈ।
ਟੀਮ ਜਾਵੇ ਨਾ। ਛਪੰਜਾ ਸੌ ਰੁਪਇਆ ਉਹਨਾਂ ਲਈ ਮਾਨ ਸਨਮਾਨ ਆਇਆ ਹੋਇਆ। ਬਹੁਤ ਵਧੀਆ ਟੀਮ ਗਰਾਊਂਡ ਦੇ ਵਿੱਚ ਆ ਜਾਵੇ।
ਬਹੁਤ ਬਹੁਤ ਵੱਡਾ ਮਾਨ ਸਨਮਾਨ ਅਵਤਾਰ ਤੇ ਮਾਣਾ ਗਿੱਲ, ਇਹਨਾਂ ਦੀ ਯਾਰੀ ਕਹਿੰਦੇ ਫੱਟੇ ਦੇ ਘਾਟੇ ਕਿੱਲ ਵਰਗੀ ਯਾਰੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਬਾਈ ਬਿੱਕਰ ਹੋਣਾ ਦਾ, ਮੰਤਰੀ ਹੋਣਾ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਬਾਈ ਦੋਨੇ ਟੀਮਾਂ ਬੂਟੇ ਬਾਈ ਵਾਪਸ ਆ ਜਾਓ, ਗਰਾਊਂਡ ਦੇ ਵਿੱਚ ਬਾਹਰ ਨਹੀਂ ਜਾਣਾ। ਜਿੱਤੀ ਟੀਮ ਗਰਾਊਂਡ ਦੇ ਵਿੱਚ ਰਵੇ, ਜਿੱਤੀ ਟੀਮ।
ਸਾਡੇ ਵੀਰ ਜਗਤਾਰ ਸਿੰਘ ਤਾਰ, ਉਹਨਾਂ ਵੱਲੋਂ ਪੰਮਾ ਵੀਰ ਜੋ ਰੈਫਰੀ ਆ, ਉਹਨਾਂ ਲਈ ਸੌ ਰੁਪਏ ਦਾ ਮਾਨ ਸਨਮਾਨ ਆਇਆ। ਉਹ ਵੀ ਮੇਰਾ ਪੰਮਾ ਵੀਰ ਸਟੇਜ ਦੇ ਉੱਤੋਂ।
ਹਾਂਜੀ ਬਾਈ, ਬੇਨਤੀ ਹੈ ਭਰਾ ਬਣ ਕੇ।
ਲਓ ਜੀ ਸਾਡੇ ਡਾਕਟਰ।
vlog ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ।